ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਹੁੰਚੇ ਹਾਂ Angel ਪਾਰਕ, ਜਿਹੜਾ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਤਕਰੀਬਨ ਦੁਸ਼ੜਕੇ ਤੋਂ ਢੋਲਵਾ ਅ, ਜਨੌੜੀ ਰੋਡ ਦੇ ਉੱਪਰ ਇਹ Angel ਪਾਰਕ ਪੈਂਦਾ। ਤਕਰੀਬਨ ਹੁਣ ਤਾਂ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕੀ, ਪੰਜਾਬ ਦੇ ਵਿੱਚ ਤਕਰੀਬਨ ਹੀ ਸਾਰਿਆਂ ਨੂੰ ਹੀ ਪਤਾ ਹੈ ਜਿਹੜੀ Angel ਪਾਰਕ ਸਾਡੇ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਘੁੰਮਣ ਫਿਰਨ ਦੀਆਂ ਜਗ੍ਹਾ ਦੇ ਵਿੱਚੋਂ ਮੇਨ ਜਗ੍ਹਾ ਦੇ ਵਿੱਚੋਂ ਇਹ ਜਗ੍ਹਾ ਬਣ ਚੁੱਕੀ ਆ, ਥਾਣਾ ਡੈਮ ਤੇ ਇਹ ਜਿਹੜੀ Angel ਪਾਰਕ ਆ। ਤੇ ਗੱਲ ਕਰਦੇ ਆ ਜਿਹੜਾ ਇੱਥੇ ਦੀ ਸਾਰੇ ਰੈਸਟੋਰੈਂਟ ਦੀ ਆ, ਜਿਹੜੀ ਸਾਰੀ ਦੇਖ ਰੇਖ ਆ, ਉਹ ਸਾਡੇ ਭਰਾ, ਵੱਡੇ ਭਰਾ ਗੋਲਡੀ ਭਾਜੀ ਹੁਣੀ ਤੇ ਜਿਹੜੇ ਸਾਰੇ ਇਹਨਾਂ ਦੇ ਅ, ਇਹ ਦੇਖਭਾਲ ਕਰਦੇ ਆ, ਤੇ ਭਾਜੀ ਨਾਲ ਗੱਲਬਾਤ ਕਰਦੇ ਆ। ਭਾਜੀ, ਹੋਰ ਸੁਣਾਓ, ਕਿੱਦਾਂ, ਚੜ੍ਹਦੀ ਕਲਾ?
ਬਹੁਤ ਵਧੀਆ ਜੀ।
ਤੁਸੀਂ ਅੱਜ ਸਾਡੀ ਸੰਸਥਾ Baba Deep Singh Sewa Dal ਦੀ, ਪਹਿਲੀ ਗੱਲ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਅਸੀਂ ਪਰਿਵਾਰ ਜਿਹੜੇ ਜਿਹੜੇ ਘੁੰਮ ਫਿਰ ਲੈਂਦੇ ਆ ਤੇ ਉਹ ਜਿਹੜੇ ਪਰਿਵਾਰ ਤਕਰੀਬਨ ਅਸੀਂ ਪੰਜਾਹ ਕੁ ਜਾਣੇ ਇਸ ਰੈਸਟੋਰੈਂਟ ਦੇ ਵਿੱਚ ਤੇ Angel ਪਾਰਕ ਦੇ ਵਿੱਚ ਘੁੰਮਣ ਦੇ ਲਈ, ਜਿਹੜਾ ਅਸੀਂ ਉੱਦਾਂ ਪਹਾੜਾਂ 'ਚ ਵੀ ਜਾਈਦਾ, ਥਾਣੇ ਡੈਮ ਉੱਥੇ ਤਕਰੀਬਨ ਸਾਲ ਦੇ ਵਿੱਚ ਇੱਕ ਦਿਨ ਜਾਂਦੇ ਹਾਂ, ਤੇ ਫਿਰ ਐਤਕੀ ਪਹਿਲੀ ਵਾਰ ਅਸੀਂ ਆ ਤਾਂ ਪਿਛਲੇ ਸਾਲ ਦਾ ਬਣਾ ਰਹੇ ਭਾਜੀ, ਤੇ ਪਿਛਲੇ ਸਾਲ ਦਾ ਕੁਛ ਕਾਰਨਾਂ ਕਰਕੇ ਨਹੀਂ ਬਣਿਆ।
ਹਾਂਜੀ ਹਾਂਜੀ।
ਫਿਰ ਐਤਕੀ ਅਸੀਂ ਪਹੁੰਚੇ ਹਾਂ ਵੀ ਚਲੋ ਛੁੱਟੀਆਂ ਦੇ ਵਿੱਚ ਅਸੀਂ ਆਪਣਾ ਪੂਰਾ ਪਰਿਵਾਰ ਲੈ ਕੇ ਜਿਹੜਾ ਅੱਜ ਇੱਥੇ ਜ਼ਰੂਰ ਜਾਣਾ Angel ਪਾਰਕ ਦੇ ਵਿੱਚ, ਤੇ ਅੱਜ ਭਾਜੀ ਹੁਣਾਂ ਕੋ ਆਏ ਆ। ਭਾਜੀ, ਹੋਰ ਸੁਣਾਓ, ਕਿੱਦਾਂ, ਚੜ੍ਹਦੀ ਕਲਾ?
ਬਹੁਤ ਵਧੀਆ ਭਾਜੀ, ਬਹੁਤ।
ਕਿੰਨਾ ਚਿਰ ਹੋ ਗਿਆ ਭਾਜੀ, ਗੋਲਡੀ ਭਾਜੀ ਬਣਾ ਇੱਥੇ
ਆ ਇਹ ਇਹ ਦੇਖੋ, ਇਹ ਨਾ ਹੌਲੀ ਹੌਲੀ ਬਣਿਆ ਨਾ, ਪਿਛਲੇ ਵੀਹ ਕੁ ਸਾਲ ਤੋਂ ਹੌਲੀ ਹੌਲੀ ਲੱਗੇ ਸੀਗੇ, ਪਰ ਇਸ ਸੋਚ ਨਾਲ ਨਹੀਂ ਸੀ ਬਣਿਆ ਕਿ ਇੱਦਾਂ ਕਮਰਸ਼ੀਅਲੀ ਓਪਨ ਹੋ ਜਾਊਗਾ।
ਬਣਿਆ? ਹਾਂ। ਅੱਛਾ ਜੀ। ਹਾਂ
ਘਰ ਵਾਸਤੇ ਬਣਿਆ ਸੀ ਹੌਲੀ ਹੌਲੀ।
ਹਾਂ,
ਕਰੋਨਾ ਤੋਂ ਬਾਅਦ ਗੈਦਰਿੰਗ ਥੋੜ੍ਹੀ ਜ਼ਿਆਦਾ ਵੱਧ ਗਈ ਆਉਣ ਵਾਲੇ, ਹੌਲੀ ਹੌਲੀ ਫਿਰ ਇਹਨੂੰ ਕਮਰਸ਼ੀਅਲੀ ਖੋਲ੍ਹਣਾ ਪਿਆ।
ਜ਼ਿਆਦਾ ਵੱਧ ਗਈ, ਕਮਰਸ਼ੀਅਲ ਨੇ ਖੋਲ੍ਹਿਆ।
ਹਾਂ।
ਮੈਂ ਭਾਜੀ ਉਹੀ ਦੇਖਦਾ, ਆਪਾਂ ਜਦੋਂ ਪਹਿਲਾਂ ਪਹਿਲਾਂ ਵੀ ਆਇਆ ਸੀ ਕਿ ਛੋਟਾ ਜਿਹਾ ਹੁੰਦਾ ਸੀਗਾ ਹਨਾ। ਮੈਂ ਅੱਜ ਤਕਰੀਬਨ ਆਇਆ ਬਹੁਤ ਚਿਰਾਂ ਬਾਅਦ, ਮੈਨੂੰ ਲੱਗਦਾ ਦੋ ਡੇਢ ਦੋ ਸਾਲ ਬਾਅਦ ਆਇਆ, ਤੇ ਅੱਜ ਮੈਂ ਦੇਖ ਕੇ ਮੈਨੂੰ ਬੜੀ ਮਨ ਨੂੰ ਖੁਸ਼ੀ ਹੋਈ ਜੋ ਜੋ ਚੀਜ਼ਾਂ ਬਣ ਗਈਆਂ ਨਾ ਭਾਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਉਹ ਵੱਡਾ ਬਣ ਗਿਆ ਉਹ ਹੋਟਲ।
ਉਹ ਅਸੀਂ ਨਾ ਸਾਡੇ ਕੋਲ ਮ- ਮਾਲਵੇ ਤੋਂ, ਮਾਝੇ ਤੋਂ, ਦੂਰੋਂ, ਅੰਮ੍ਰਿਤਸਰ ਤੋਂ, ਫਾਜ਼ਿਲਕਾ ਤੋਂ, ਬਠਿੰਡੇ ਤੋਂ, ਗੰਗਾ ਨਗਰ ਤੋਂ, ਉੱਧਰੋਂ ਲੋਕ ਜ਼ਿਆਦਾ ਆਉਂਦੇ, ਅਤੇ ਉਹ ਉਹ ਫਿਰ ਜਦੋਂ ਉਹ ਇੱਕ ਦਿਨ 'ਚ ਮੁੜ ਨਹੀਂ ਸਕਦੇ।
ਹਾਂ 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 ਹਾਂ, ਮੁੜ ਨਹੀਂ ਸਕਦੇ, ਉਹਨਾਂ ਰਿਹਾਇਸ਼ ਬਣਾਉਣੀ।
ਸਾਡਾ ਸਾਡਾ ਜ਼ਿਆਦਾਤਰ ਤਾਂ ਹੈਗਾ ਕਿ ਤੁਸੀਂ ਆਓ, ਦਿਨੇ ਇੰਜੋਏ ਕਰੋ, ਸਵੀਮਿੰਗ ਪੂਲ 'ਚ ਨਹਾਓ, ਸਾਰਾ ਬੱਚਿਆਂ ਨੂੰ ਖੇਲੋ ਅਤੇ ਸ਼ਾਮ ਨੂੰ ਤੁਸੀਂ ਆਪਣੇ ਘਰ ਜਾ ਸਕਦੇ।
ਹਾਂਜੀ,
ਪਰ ਉਹ ਲੋਕ ਦੂਰੋਂ ਆਉਂਦੇ ਆ ਅਤੇ ਉਹਨਾਂ ਲਈ ਸਟੇਅ ਚਾਹੀਦਾ, ਅਤੇ ਹੁਣ ਫਿਰ ਅਸੀਂ ਸਾਨੂੰ ਸਟੇਅ ਅਸੀਂ ਬਣਾਇਆ ਉਹਨਾਂ ਵਾਸਤੇ, ਦੂਰੋਂ ਦੂਰੋਂ।
ਘਰ ਜਾ ਸਕਦੇ। ਹਾਂ, ਸਟੇ ਚਾਹੀਦਾ। ਬਣਾਇਆ। ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ ਹਨਾ।
ਹੂੰ।
ਤੇ ਬਾਕੀ ਇਹੀ ਆ ਵੀ ਆਪਣਾ ਸਾਡੇ ਜਿਹੜਾ ਇਹ ਮੇਨ ਹੁੰਦਾ ਵੀ ਆਪਣੇ ਜਿਹੜੇ ਪੰਜਾਬ ਦੇ ਵਿੱਚ ਹੀ ਰਹਿ ਕੇ ਜਿਹੜਾ ਜ਼ਰੂਰ ਕੰਮ ਜਿਹੜਾ ਕੀਤਾ ਜਾਵੇ। ਤੇ ਭਾਜੀ ਦਾ ਬੇਟਾ, ਆ ਜਾ ਪੁੱਤ ਆ ਜਾ, ਇਹ ਹੋਟਲ ਮੈਨੇਜਮੈਂਟ ਕਰਕੇ ਜਿਹੜਾ ਸਾਰੀ ਦੇਖ ਰੇਖ ਜਿਹੜੀ ਆ ਇਸ ਟਾਈਮ ਸਾਡਾ ਭਤੀਜਾ ਹੀ ਆ, ਇਹ ਕਰ ਰਿਹਾ। ਤੇ ਹੋਰ ਸੁਣਾ ਮੇਰਾ ਪੁੱਤ, ਕਿਵੇਂ ਆ?
ਵਧੀਆ ਜੀ।
ਚੜ੍ਹਦੀ ਕਲਾ? ਇੱਥੇ ਰਹਿਣਾ ਫਿਰ, ਮੈਂ ਇੱਥੇ ਕਰਨਾ ਸਾਰਾ ਸੈਟਅਪ।
ਹਾਂਜੀ ਹਾਂਜੀ।
ਚੱਲ ਬਹੁਤ ਵਧੀਆ।
ਬਾਹਰ ਦਾ ਕੋਈ ਪ੍ਰੋਗਰਾਮ ਨਹੀਂ
ਬਹੁਤ ਨਹੀਂ ਚਾਹੀਦਾ ਵੀ ਨਹੀਂ ਭਾਜੀ, ਹਨਾ? ਤੇ ਬਹੁਤ ਵੱਡੀ ਵਧੀਆ ਗੱਲ ਆ। ਨਹੀਂ ਤਾਂ ਕਈ ਇਸ ਟਾਈਮ ਭਾਜੀ ਹੋਟਲ ਮੈਨੇਜਮੈਂਟ ਜਿਹੜੇ ਕਰਦੇ ਆ, ਉਹ ਕਾਹਦੇ ਲਈ ਕਰਦੇ? ਬਾਹਰ ਜਾਣਾ, ਬਾਹਰ ਜਾਣਾ ਨਾ।
ਬਾਹਰ ਜਾਣਾ। ਹਾਂਜੀ ਹਾਂਜੀ।
ਇਹ ਤਾਂ ਬਹੁਤ ਵਧੀਆ ਗੱਲ ਹੈ, ਡਿਗਰੀ ਲੈਣੀ ਆ ਤੇ ਆਪਾਂ ਇਹਨੂੰ ਹੀ ਸੈਟਅਪ ਵਧੀਆ ਤਰੀਕੇ ਨਾਲ ਕਰਨਾ, ਕਿਉਂਕਿ ਭਾਜੀ ਜਿਹੜੀ ਅੱਜ ਦੀ ਸੋਚ ਆ, ਜਿਹੜੀ ਹੁਣ ਇਹਨਾਂ ਨੇ ਸੋਚਣਾ ਆ, ਉਹ ਵੱਖਰੀ ਸੋਚ ਹੀ ਲੈ ਕੇ ਇਹਨੂੰ ਹੋਰ ਬ- ਹਨਾ ਵਧੂ ਫੁੱਲੂਗਾ ਨਾ,
ਇੱਥੇ ਹੀ। ਹਾਂਜੀ ਬਿਲਕੁਲ। ਹਾਂ, ਬਿਲਕੁਲ। ਹਾਂ, ਜਿਹੜਾ ਅਸੀਂ ਸੋਚਿਆ ਉਹ ਹੋਰ ਤਰ੍ਹਾਂ, ਹੁਣ ਨਵਿਆਂ ਨੇ ਨਵੀਂ ਤਰੀਕੇ ਨਾਲ।
ਹੋਰ ਤਰ੍ਹਾਂ ਆ, ਨਵੀਂ ਤਕਨੀਕ ਨਾਲ ਸੋਚਣਾ, ਇਹ ਬਹੁਤ ਵੱਡੀ ਗੱਲ।
ਹਾਂਜੀ।
ਤੇ ਆਪਾਂ ਇਹੀ ਅਰਦਾਸ ਕਰਾਂਗੇ ਵੀ ਸਾਡਾ ਪਰਮਾਤਮਾ ਇਹ ਤੋਂ ਵੀ ਹੋਰ ਉੱਪਰ ਦੇਖੀਏ।
ਬਹੁਤ ਇੱਕ ਤੁਸੀਂ, ਹਾਂ, ਬਾਕੀ ਤੁਹਾਡੀ ਸੰਸਥਾ ਭਾਜੀ ਬਹੁਤ ਵਧੀਆ ਕੰਮ ਕਰਦੀ ਆ ਮਨੁੱਖਤਾ ਦੇ ਲਈ।
ਤੇ ਚਲੋ ਬਸ ਬਾਹਰ ਲੱਗੇ ਭਾਜੀ, ਤੁਹਾਡਾ ਵੀ ਚਲੋ ਬਹੁਤ ਵੱਡੇ ਯੋਗਦਾਨ ਹੈ।
ਹਾਂ। ਨਹੀਂ।
ਜਦੋਂ ਵੀ ਕਿਤੇ ਸੰਸਥਾ ਦੇ ਵਿੱਚ ਹੋਵੇ ਤਾਂ ਜਦੋਂ ਮਰਜ਼ੀ ਤੁਸੀਂ ਖੜ੍ਹਦੇ ਸਾਡੇ ਨਾਲ।
ਹਾਂਜੀ, ਨਾਲ ਹੈ।
ਤੇ ਬਾਕੀ ਇਹੀ ਆ। ਤੇ ਬਾਕੀ ਟਾਂਡੇ ਦੇ ਵਿੱਚ ਤਾਂ ਭਾਜੀ ਹੁਣਾਂ ਦਾ ਬਹੁਤ ਵੱਡਾ ਰੈਸਟੋਰੈਂਟ ਬੜਾ ਬੜੇ ਚਿਰਾਂ ਤੋਂ। ਭਾਜੀ ਕਿੰਨਾ ਚਿਰ ਹੋ ਗਿਆ ਉਹਨੂੰ?
ਉੱਥੇ ਦੋ ਹਜ਼ਾਰ ਨੌ ਦਾ ਆ।
ਦੋ ਹਜ਼ਾਰ ਨੌ ਦਾ ਨਾ, ਬੜੇ ਸਾਲਾਂ ਗੈਲੈਕਸੀ ਲੈਂਡ ਬਹੁਤ ਚਿਰ ਦਾ ਭਾਜੀ ਹੁਣਾਂ ਤੋਂ ਪਹਿਲਾਂ ਤਕਰੀਬਨ ਉਹ ਪਹਿਲਾਂ ਸੀਗਾ।
ਹਾਂਜੀ, ਗੈਲੈਕਸੀ ਰੈਸਟੋਰੈਂਟ ਟਾਂਡੇ।
ਫਿਰ ਇੱਧਰ ਘੁੰਮਦੇ ਘੁੰਮਦੇ ਭਾਜੀ ਦੱਸਦਾ ਸੀ ਵੀ ਉੱਦਾਂ ਹੀ ਆਉਂਦੇ ਸੀ ਅਸੀਂ ਸ਼ਾਂਤੀ ਲੱਭਣ, ਤੇ ਕਰਦੇ ਕਰਦੇ ਤਾਂ ਅੱਜ ਇੱਥੇ ਪਰਮਾਤਮਾ ਨੇ ਤੇ ਇੱਥੇ ਦੇਖੋ ਕਿਹੋ ਜਿਹੀ ਹੈ ਨਾ ਚੀਜ਼ ਬਣਾ।
ਹਾਂਜੀ। ਹਾਂ। ਮੈਂ ਜਦੋਂ ਵੀਹ ਪੱਚੀ ਸਾਲ ਪਹਿਲਾਂ ਇੱਥੇ ਆਇਆ, ਇਸ ਏਰੀਏ 'ਚ ਪੂਰਾ ਜੰਗਲ ਸੀਗਾ।
ਜੰਗਲ ਸੀਗਾ।
ਹੂੰ।
ਹੂੰ।
ਤੇ ਮੈਂ ਜਦੋਂ ਆਇਆ, ਇੱਕ ਜੰਗਲ 'ਚ ਡੰਡੀ ਹੁੰਦੀ ਨਾ, ਪਗਡੰਡੀ ਹੁੰਦੀ, ਮੈਂ ਪਗਡੰਡੀ ਤੇ ਆ ਗਿਆ ਇੱਥੇ ਤੇ ਮੈਂ ਕਿਹਾ ਜੰਨਤ ਵਿੱਚ ਆ ਗਿਆ।
ਡੰਡੀ ਹੁੰਦੀ, ਹਾਂ, ਪਗਡੰਡੀ, ਹਾਂ, ਜੰਨਤ ਵਿੱਚ ਆ ਗਏ, ਜੰਨਤ ਜੰਨਤ ਦਾ ਵਾਹਿਗੁਰੂ।
ਮੈਂ ਸੱਚੀ ਇਹਨੂੰ ਜੰਨਤ ਹੀ ਕਹਿੰਦਾ, ਮੈਂ ਨੰਬਰ ਵੀ ਜੰਨਤ ਦੇ ਜੰਨਤ ਹੀ ਕਹਿੰਦਾ। ਤੇ ਉਸ ਤੋਂ ਬਾਅਦ ਹੌਲੀ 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 ਇਹ ਸਾਰਾ ਡਿਵੈਲਪਮੈਂਟ।
ਹਾਂ, ਇਹ ਤਾਂ ਭਾਜੀ ਮੈਂ ਇਹ ਗੱਲ ਕਰਦੇ ਹਾਂ ਆਪਾਂ ਨਾ, ਲੋਕਡਾਊਨ ਤੋਂ ਬਾਅਦ ਇਹ ਚੀਜ਼ਾਂ ਬੜੀਆਂ ਅਹਿਮੀਅਤ ਆਈਆਂ ਸਾਨੂੰ ਨਾ।
ਹਾਂਜੀ।
ਜਦੋਂ ਠਾਣਾ ਡੈਮ ਆ, ਸਾਡੇ ਲਈ ਉਹ ਚੀਜ਼ਾਂ ਬਹੁਤ ਆਪਾਂ ਦੇਖੀਆਂ ਵੀ ਹੈ ਨਾ।
ਹਾਂਜੀ। ਹਾਂ, ਅਸੀਂ ਤਾਂ ਪਹਿਲਾਂ ਵੀ ਐਕਸਪਲੋਰ ਕੀਤੀਆਂ ਸੀ ਸਾਰੀਆਂ, ਪਰ ਲੋਕਡਾਊਨ 'ਚ ਫਿਰ ਕਿਸੇ ਕੋ ਕਿਤੇ ਹੋਰ ਜਗ੍ਹਾ ਜਾਣ ਲਈ ਨਹੀਂ ਸੀਗਾ, ਤੇ ਇਹ ਜਿਹੜੀਆਂ ਚੀਜ਼ਾਂ ਸੇਫ ਆ।
ਹਾਂ, ਜਾਣ ਨੂੰ ਸਮਾਂ ਨਹੀਂ ਸੀਗਾ। ਹਾਂ, ਸੇਫ ਆ,
ਹਾਂਜੀ। ਇਹ ਇਹ ਸਾਡੇ ਇਸ ਏਰੀਏ ਦਾ ਨਾ ਪਾਣੀ ਹਜੇ ਤੱਕ ਪੋਲਿਊਟ ਨਹੀਂ ਹੋਇਆ, ਨਾ ਹੀ ਇਹਨਾਂ 'ਚ ਖਾਦਾਂ ਰੜੀਆਂ ਆ, ਕਿਉਂਕਿ ਪਹਾੜੀ ਏਰੀਆ ਆ, ਇਹਦਾ ਪਾਣੀ ਵੀ ਅੰਮ੍ਰਿਤ ਹੀ ਆ।
ਪੋਲਿਊਟ ਨਹੀਂ ਹੋਇਆ। ਹਾਂ, ਪਹਾੜੀ ਏਰੀਆ ਅਮਰਤੀ ਹੈ ਬਸ।
ਇਹਦੇ 'ਚ ਕੋਈ ਆਪਾਂ ਕਿਉਂਕਿ ਖਾਦਾਂ ਸਿੱਟੀਆਂ ਹੀ ਨਹੀਂ ਤੇ ਇਹ ਥੱਲੇ ਗਈਆਂ ਨਹੀਂ, ਤੇ ਜਿਹੜਾ ਪਾਣੀ ਇੱਧਰੋਂ ਆਉਂਦਾ ਹੈ ਨਾ, ਅਸੀਂ ਪੀਂਦੇ ਆ, ਉਹਨੂੰ ਨਾ ਤਾਂ ਫਿਲਟਰ ਕਰਨ ਦੀ ਲੋੜ ਆ ਤੇ ਕੋਈ ਤੁਹਾਨੂੰ ਐਸਿਡ ਨਹੀਂ ਬਣਦਾ।
ਇਹ ਨਹੀਂ ਸਿੱਟੀਆਂ ਇੱਥੇ ਗਈਆਂ ਨਹੀਂ। ਹਾਂ, ਆ ਪੀਂਦੇ ਫਿਲਟਰ ਕਰਨ ਦੀ ਲੋੜ ਹੈ।
ਹੁਣ ਤੁਸੀਂ ਸ਼ਹਿਰਾਂ ਵੱਲ ਨੂੰ ਚੱਲ ਜਾਓ, ਲੋਕਾਂ ਦੀ ਐਸਿਡ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਲਿਵਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਹਾਂਜੀ, ਪੀਲੀਏ ਦੀ ਪ੍ਰੋਬਲਮ ਜ਼ਿਆਦਾ, ਹਾਂਜੀ, ਤੇ ਉਹ ਸਾਰੇ ਉਹ ਲਿਵਰ ਖਰਾਬ ਹੁੰਦੇ ਪਾਣੀ ਤੋਂ ਖਰਾਬ ਹੁੰਦੇ ਆ, ਉੱਥੇ ਦੇ ਪਾਣੀ ਪੋਲਿਊਟਡ ਹੈ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਲੀਵਰ ਸਾਰਿਆਂ ਦੇ ਫੈਟੀ ਆ। ਹਾਂ ਬਿਲਕੁਲ, ਬਿਲ- ਲੀਵਰ, ਹਾਂ ਬਿਲਕੁਲ ਬਿਲਕੁਲ ਪੋਲਿਊਟਡ।
ਤੇ ਸਾਡੇ ਇਸ ਏਰੀਏ ਦਾ ਲਾ ਲਓ, ਪਹਾੜਾਂ ਦੇ ਪੈਰਾਂ ਦੇ ਵਿੱਚ ਜਿਹੜੇ ਹੈਗੇ ਆ ਨਾ ਅਸੀਂ, ਇਹ ਅੰਮ੍ਰਿਤ ਹੀ ਆ ਪਾਣੀ।
ਹਾਂਜੀ, ਅਮਰਤੀ। ਮੈਂ ਨਾ ਇਹ ਸਾਡਾ ਭਰਾ ਅ, ਪਰਮਜੀਤ ਸਿੰਘ, ਇਹ ਮਾਲਵੇ ਦੇ ਵਿੱਚੋਂ ਭਰਾ ਆਉਂਦੇ ਆ ਨਾ, ਮੈਂ ਇਹਨਾਂ ਤੋਂ ਵੀ ਜਾਣ ਦਾ ਮੌਕਾ ਮਿਲਿਆ।
ਹਾਂਜੀ।
ਇਹਨਾਂ ਦਾ ਲਹਿਰੇ ਗਾਗੇ ਭਾਜੀ ਹੋਟਲ ਆ ਉੱਥੇ, ਅਮੈ- ਅਮਰੀਕਨ ਹਿਲਸ ਨਾਮ ਦਾ ਇਹਨਾਂ ਦਾ ਹੋਟਲ ਆ, ਫਾਈਵ ਸਟਾਰ ਹੋਟਲ ਆ, ਵਧੀਆ ਉੱਥੇ ਕਾਰਜ ਕਰ ਰਹੇ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ।
ਪਰ ਗੱਲ ਕਰਦੇ ਆ, ਮੈਂ ਇਹਨਾਂ ਨਾਲ ਗੱਲ ਕਰ, ਉੱਥੇ ਦਰਖਤ ਹੀ ਨਹੀਂ ਸਾਨੂੰ ਦੇਖਣ ਦੀ, ਆਪਾਂ ਨੂੰ ਦੀਦੇ ਨਹੀਂ।
ਹਾਂ, ਹਾਂਜੀ।
ਇਹ ਆਣ ਕੇ ਬੜੇ ਖੁਸ਼ ਹੁੰਦੇ ਆ। ਹੁਣ ਤਿੰਨ ਦਿਨ ਲਈ ਆਏ ਆ ਇੱਥੇ, ਤੇ ਇਹਨੂੰ ਦੇਖ ਕੇ ਬੜਾ ਇਹਦੇ ਮਨ ਨੂੰ ਆਉਂਦੇ, ਜਦੋਂ ਉੱਧਰ ਸਾਡੇ ਸੱਜਣ ਆਉਂਦੇ ਆ ਤੇ ਉਹ ਬੜੇ ਕਹਿੰਦੇ ਆ, ਯਾਰ ਤੁਹਾਡੇ ਨਾ ਏਰੀਏ ਦੇ ਵਿੱਚ ਦਰਖਤ, ਜਿੱਦਾਂ ਹੁਣ ਤੁਸੀਂ ਦੇਖ ਖਾਦਾਂ ਨਹੀਂ ਰਲੀਆਂ, ਖਾਦਾਂ ਤਾਂ ਦਰਖਤ ਹੀ ਹੈਗੇ ਸਾਡੇ, ਸਾਡੇ ਨਾ ਝੋਨਾ ਨਾ ਇੱਧਰ ਆਹ ਏਰੀਏ ਦੇ ਵਿੱਚ ਨਾ ਝੋਨਾ ਕਣਕਾਂ ਹਾਂ ਹਾਂ
ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਦਰਖਤ। ਸ਼ਾਂਤੀ ਬੜੀ। ਹਾਂਜੀ। ਹਾਂਜੀ। ਨਾ ਨਾ ਦੇਖੋ ਸਪਰੇਅ ਨਾ ਵੀਡੀਸਾਈਡ, ਨਾ ਪੈਸਟੀਸਾਈਡ, ਨਾ ਇਨਸੈਕਟੀਸਾਈਡ, ਕੁਝ ਵੀ
ਹਾਂ,
ਬਿਲਕੁਲ ਬਿਲਕੁਲ, ਕੁਛ ਵੀ ਨਹੀਂ ਪਿਆ।
ਨਹੀਂ ਪਾਇਆ, ਨਾ ਖਾਦਾਂ। ਸਾਡਾ ਪਾਣੀ ਅੰਮ੍ਰਿਤ ਆ ਔਰ ਅੰਮ੍ਰਿਤ ਰਹਿਣਾ, ਕਿਉਂਕਿ ਪਹਾੜਾਂ ਦੇ ਥੱਲੇ ਤਾਂ ਪੈਣਾ ਹੀ ਨਹੀਂ ਕੁਛ, ਤੇ ਇਹ ਅੰਮ੍ਰਿਤ ਪਾਣੀ ਆ।
ਅੰਮ੍ਰਿਤ, ਹਾਂ, ਪੈਣਾ ਹੀ ਨਹੀਂ ਕੁਛ, ਐ ਅੰਮ੍ਰਿਤ ਹੀ ਪਾਣੀ ਹੈ। ਬਿਲਕੁਲ ਬਿਲਕੁਲ, ਨਹੀਂ ਫਿਲਟਰ ਕਰਨ ਦੀ ਲੋੜ ਹੈਗੀ, ਉੱਦਾਂ ਹੀ ਬਹੁਤ ਪਾਣੀ ਮਿੱਠਾ।
ਹਾਂ, ਇਹਨੂੰ ਕੋਈ ਫਿਲਟਰ ਕਰਨ ਦੀ ਵੀ ਲੋੜ ਨਹੀਂ। ਹਾਂਜੀ ਹਾਂ
ਭਾਜੀ ਆਹ ਢੋਲਵਾ ਡੈਮ ਡੈਮ ਦੇ ਜਿਹੜੀ ਖੱਡ ਆ, ਜਿਹੜੀ ਆ ਠਾਣੇ ਡੈਮ ਦੀ ਸੌਰੀ, ਉਹਦੇ ਖੱਡ ਦੇ ਵਿੱਚ ਖੂਹ ਆ, ਦੇਖਿਆ ਦੇਖਿਆ ਨਾ ਭਾਜੀ ਕਿੰਨਾ ਪਾਣੀ ਮਿੱਠਾ।
ਹਾਂਜੀ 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 ਖੂਹ ਆ, ਮੈਂ ਪਾਣੀ ਪੀਣ ਜਾਂਦਾ ਹੁੰਦਾ ਉੱਥੇ।
ਉਹ ਸਪੈਸ਼ਲ ਜਿਹੜੇ ਮੈਂ ਤਾਂ ਕਈ ਵਾਰ ਕਈ ਵੀਰਾਂ ਨਾਲ ਕਰਦੇ ਵੀ ਉਹ ਖੂਹ ਤੇ ਜਾ ਕੇ ਆ ਕੇ ਪਾਣੀ ਪੀ ਕੇ ਦੇਖੋ ਕਿੰਨਾ ਪਾਣੀ ਉੱਪਰ ਹੀ ਤਾਂ।
ਹਾਂ ਹਾਂ, ਮੇਰੇ ਨਾਲ ਜਿਹੜੇ ਗੈਸਟ ਆਉਂਦੇ ਆ, ਮੈਂ ਨਾਲ ਲੈ ਕੇ ਜਾਂਦਾ, ਮੈਂ ਉੱਥੇ ਪਾਣੀ ਜ਼ਰੂਰ ਪਿਲਾਉਂਦਾ।
ਹਾਂ, ਇਹ ਪਾਣੀ ਜ਼ਰੂਰ ਬਣਾਉਂਦੇ ਆ, ਦੇਖੋ ਕਿੰਨਾ ਮਿੱਠਾ ਨਾ ਪਾਣੀ ਆ।
ਹਾਂ ਹਾਂ, ਨਾਲੇ ਪੰਜ ਫੁੱਟ ਤੇ,
ਤੇ ਪੰਜ ਫੁੱਟ ਤੇ ਪਾਣੀ
ਹਾਂਜੀ ਹਾਂ, ਠੰਡਾ ਵੀ
ਪੰਜ ਫੁੱਟ
ਨਾਲੇ, ਪੰਜ ਫੁੱਟ ਤੇ ਪਾਣੀ,
ਨਾਲੇ ਪਾਣੀ ਠੰਡਾ ਵੀ ਬੜਾ।
ਪਾਣੀ ਠੰਡਾ ਠੰਡਾ ਪਾਣੀ, ਫਰਿੱਜ ਦੀ ਵੀ ਨਹੀਂ ਲੋੜ।
ਠੰਡਾ ਪਾਣੀ ਨਾਲੇ। ਹਾਂ, ਨਹੀਂ ਲੋੜ, ਨਹੀਂ ਲੋੜ। ਤੇ ਉਹ ਮਤਲਬ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਸਾਡੇ ਹੀ ਹਿੱਸੇ ਹੁਸ਼ਿਆਰਪੁਰ ਦੇ, ਮੈਨੂੰ ਲੱਗਦਾ ਨਹੀਂ ਪੰਜਾਬ ਦੇ ਕਿਸੇ ਜ਼ਿਲ੍ਹੇ 'ਚ ਇਹੋ ਜਿਹੀ ਜਿਹੜੀ ਹੈਗੀ ਆ।
ਹਾਂ ਨਾ,
ਜਦੋਂ ਚਲੋ ਪਠਾਨਕੋਟ ਸਾਈਡ ਤਾਂ ਚਲੋ ਆਪਾਂ ਮੰਨ ਲੈਂਦੇ ਉੱਧਰ ਨੂੰ ਹੁੰਦਾ, ਪਰ ਜੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਲਾਈਏ ਤਾਂ ਸਾਡਾ ਜ਼ਿਲ੍ਹਾ ਜਿਹੜਾ ਫਿਰ ਵੀ ਬਹੁਤ ਬੜੀ ਗੁਰੂ ਸਾਹਿਬ ਦੀ ਕਿਰਪਾ ਵੀ ਜਿਹੜੇ ਬਾਕੀਆਂ ਜ਼ਿਲ੍ਹਿਆਂ ਨਾਲੋਂ ਵੀ ਬਹੁਤ ਹਾਲਾਤ ਮਾੜੇ ਤੇ ਦਰਖਤ ਹੈਗੇ, ਸੇਫ ਹੈਗੇ ਆ ਅਜੇ ਤੱਕ ਨਾ, ਐਨਵਾਇਰਮੈਂਟ ਪੱਖੋਂ ਬਿਲਕੁਲ ਸੇਫ ਆ।
ਹਾਂਜੀ, ਹਜੇ ਸੇਫ ਸੇਫ ਹੀ ਹੈ, ਸੇਫ ਆ ਹਜੇ এনवायरमेंਟ ਪੱਖੋਂ।
ਕਿਉਂਕਿ ਹੁਣ ਭਾਜੀ ਇੱਧਰੋਂ ਫਾਰਮ ਲੈਣ ਲੈ ਲੁਧਿਆਣੇ ਵਾਲ ਦੇ ਬਹੁਤ ਲੋਕ ਆਏ ਆ ਹਨਾ, ਜ਼ਮੀਨਾਂ ਨਹੀਂ ਮਿਲ ਰਹੀਆਂ, ਜ਼ਮੀਨਾਂ ਨਹੀਂ ਮਿਲ ਰਹੀਆਂ, ਲੋਕ ਆਣਾ ਆਣਾ ਇੱਧਰ ਫਾਰਮ ਲੈ ਲਏ ਆ।
ਹਾਂਜੀ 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 ਹਾਂਜੀ
ਤੇ ਇਹੀ ਆ ਸਭ ਲੋਕ ਪੰਜਾਬ ਚੋਂ ਦੌੜੇ ਆ, ਤਾਂ ਕਰਕੇ ਦੌੜੇ ਵੀ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਮੇਨ ਵਧੀਆ ਸੇਫ ਜਗ੍ਹਾ।
ਮੇਨ ਇੱਕ ਸਾਡਾ ਇਹ ਇੱਥੇ ਦੇਖਣ ਨੂੰ ਥਾਵਾਂ ਥੋੜ੍ਹੀਆਂ ਸੋਹਣੀਆਂ ਬਾਕੀ ਸਾਰੇ ਜਗ੍ਹਾ ਨਾਲੋਂ, ਅਤੇ ਉਹ ਜਿੱਦਾਂ ਇੱਕ ਹੌਲੀ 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 ਇਹ ਟੂਰਿਸਟ ਪਲੇਸ ਬਣ ਜਾਣੀ ਸੀ, ਲੋਕਾਂ ਦਾ ਇੱਥੇ ਆਉਣਾ ਸ਼ੁਰੂ ਹੋ ਗਿਆ।
ਹਾਂ, ਬਾਕੀ ਜਗ੍ਹਾ ਨਾਲ ਬਣ ਜਾਣੀ ਆ, ਬਣ ਜਾਣੀ। ਹਾਂ,
ਇੱਥੇ ਲੋਕਾਂ ਦੇ ਆਉਣੇ ਸ਼ੁਰੂ ਹੋਣ ਦੇ ਨਾਲ ਢੋਲਵਾਹਾ ਢੋਲਵਾਹਾ ਚੌਂਕ ਆ ਪਿੱਛੇ ਗੜ੍ਹਦੀ ਵਾਲਾ ਦਸੜਕਾ ਬਹੁਤ ਡਿਵੈਲਪ ਹੋ ਗਿਆ ਪਿਛਲੇ ਪੰਜਾਂ ਸੱਤਾਂ ਸਾਲਾਂ ਬੜਾ ਬਹੁਤ ਡਿਵੈਲਪ ਹੋ ਗਿਆ ਦੁਕਾਨਾਂ ਦਾ।
ਸੜਕਾਂ ਬਹੁਤ ਡਿਵੈਲਪ ਪੰਜਾਂ ਸੱਤਾਂ ਸਾਲਾਂ 'ਚ, ਬਿਲਕੁਲ ਬਿਲਕੁਲ ਬਹੁਤ ਫਰਕ ਹੈ, ਬਹੁਤ ਫਰਕ ਹੈ। ਹਾਂ, ਜਾਂਦੇ ਨਹੀਂ ਸੀ।
ਪਹਿਲਾਂ ਤਾਂ ਦੁਕਾਨ 'ਤੇ ਕੋਈ ਜਾਂਦਾ ਹੀ ਨਹੀਂ ਹੁੰਦਾ ਸੀ, ਹੁਣ ਦੁਕਾਨਾਂ 'ਤੇ ਭਰਿਆ
ਚਾਰ ਦੁਕਾਨਾਂ ਹੁੰਦੀਆਂ।
ਹਾਂ, ਭਰਿਆ ਪਿਆ ਬਿਲਕੁਲ,
ਪਿਆ ਸਾਰਾ ਕੁਛ, ਲੋਕੀ ਆਉਂਦੇ ਜਾਂਦੇ ਸਮਾਨ ਲੈਂਦੇ।
ਹਾਂ।
ਆਹ ਏਰੀਏ ਦਾ ਡਿਵੈਲਪਮੈਂਟ ਬੜੀ ਹੋਈ ਆ।
ਸਮਾਨ ਲੈਣਾ ਡਿਵੈਲਪਮੈਂਟ ਹੋ ਗਿਆ, ਪੰਪ ਪੈ ਗਿਆ।
ਹਾਂ, ਚੌਂਕ ਖਾਲੀ ਸੀ ਢੋਲਵਾਹੇ ਵਾਲਾ, ਦੇਖੋ ਹੁਣ ਉੱਥੇ ਕਿੱਦਾਂ ਲਹਿਰਾਂ ਬਹਿਰਾਂ ਹੋ ਗਈਆਂ।
ਮੈਂ ਨਾ ਇਹ ਚੀਜ਼ਾਂ ਪਹਿਲਾਂ ਕਿੱਥੋਂ ਆਉਂਦੀਆਂ, ਖਾਲੀ ਸੀ ਢੋਲ ਵਾਇਆ ਵਾਲਾ, ਦੇਖੋ ਕਿੱਦਾਂ ਕਿੱਦਾਂ ਰੌਣਕ ਲੱਗਣ ਲੱਗ ਗਈਆਂ ਲੱਗ ਗਿਆ।
ਹਾਂਜੀ,
ਵਾਕਈ ਇਹ ਚੀਜ਼ਾਂ ਦਾ ਪੈਂਦਾ ਫਰਕ ਭਾਜੀ, ਬਹੁਤ ਬਹੁਤ ਚੀਜ਼ ਨਾਲ ਫਰਕ ਪੈਂਦਾ, ਬੂਸਟ ਹੋ ਜਾਂਦੀ ਹੈ ਨਾ ਏਰੀਆ।
ਫਰਕ ਪੈਂਦਾ, ਇਕੋਨਮੀ ਬੂਸਟ ਹੋ ਜਾਂਦੀ।
ਜਦੋਂ ਅਸੀਂ ਪਹਿਲੀ ਵਾਰ ਆਏ ਸੀ, ਉਹ ਸਾਨੂੰ ਐਂ ਲੱਗਿਆ ਵੀ ਅਸੀਂ ਤਾਂ ਊਈਂ ਬਾਹਰ ਫਿਰੀ ਜਾਂਦੇ ਹਾਂ ਪੰਜਾਬ ਤੋਂ।
ਹਾਂਜੀ ਹਾਂ
ਹਾਂ, ਬਹੁਤ ਵੀ ਇਹਨਾਂ ਨੂੰ ਬੜਾ ਵਧੀਆ ਲੱਗਾ ਇਹ ਚੀਜ਼ਾਂ,
ਬਹੁਤ ਬਹੁਤ ਕੁਛ ਆ ਦੇਖਣ ਨੂੰ। ਹਾਂ।
ਹਾਂ, ਨਹੀਂ ਉਹ ਏਰੀਆ ਹੀ ਅੱਛਾ ਹੈ ਇੱਥੇ।
ਇਹ ਏਰੀਆ ਚੀਜ਼ਾਂ।
ਹਾਂਜੀ,
ਮੈਂ ਤੁਹਾਨੂੰ ਪਹਿਲਾਂ ਇੱਥੇ ਵੀ ਲੈ ਕੇ ਆਇਆ ਨਾ, ਆਪਾਂ ਘਰੇ ਕਿ ਆਏ ਨਹੀਂ ਆ ਜਾਂ ਇੱਥੇ ਜਾ ਕੇ ਆਏ, ਇੱਥੇ ਨਹੀਂ ਆਏ ਸੀ ਪਹਿਲਾਂ, ਫਿਰ ਕਦੇ ਇੱਥੇ ਨਹੀਂ ਆਏ ਸੀ।
ਹਾਂ, ਇੱਧਰ ਫਿਰੇ ਆ ਬਈ ਆਪਾਂ ਸਾਰੇ ਜਾ ਕੇ ਆਏ ਆ ਇੱਧਰ। ਹਾਂ, ਇੱਥੇ ਨਹੀਂ ਆਏ ਸੀ ਆਪਾਂ ਪਹਿਲਾਂ।
ਤੇ ਅੱਜ ਬੜੀ ਚਲੋ ਸਾਡੇ ਸਾਰਾ ਹੀ ਪਰਿਵਾਰ ਤਕਰੀਬਨ ਤੁਹਾਨੂੰ ਪਰਿਵਾਰ ਨਾਲ ਪ੍ਰਸ਼ਾਦਾ ਪਾਣੀ ਛਕ ਰਹੇ ਆ, ਤੁਹਾਨੂੰ ਮਿਲਾਵਾਂਗੇ ਸਾਰੇ ਹੀ ਸਾਡੇ ਪਰਿਵਾਰ ਨਾਲ।
ਬਹੁਤ ਵਧੀਆ ਹੋਇਆ ਭਾਈ ਤੁਸੀਂ ਆਏ, ਮੈਂ ਤਾਂ ਪਿਛਲੇ ਸਾਲ ਦਾ ਕਹਿੰਦਾ ਸੀ।
ਚਲੋ ਹਾਂ, ਪਿਛਲੇ ਵਾਰ ਦਾ ਹੀ ਭਾਜੀ ਕਹਿ ਰਹੇ ਸੀ, ਚਲੋ ਅੱਜ ਸਬੱਬ ਮਿਲਿਆ, ਮੇਰੇ ਨਾਲ ਵੱਡਾ ਭਰਾ ਪੁਰਸ਼ੋਤਮ ਭਾਜੀ ਵੀ ਬੈਠੇ।
ਹਾਂਜੀ,
ਤੇ ਚਲੋ ਧੰਨਵਾਦ ਸਾਰੀ ਸੰਗਤ ਦਾ, ਜਰੂਰ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਦੇ ਡੁੱਬ ਜਾਂਦੇ ਆ, ਫੇਰ ਕੱਢ ਲੈਂਦੇ।
ਫੇਰ ਕੱਢ ਲੈਂਦੇ ਆ। ਕੋਈ ਕਹਿੰਦੇ ਜੀ ਫਿਰ ਅਸੀਂ ਇੱਕ ਪਿੰਡ ਪਹੁੰਚੇ, ਉੱਥੇ ਕਿਸ਼ਤੀ।
ਹਾਂ ਹੈਂ ਚੱਲ ਨਾਲ ਆ ਜਾ।
ਆ ਦੇਖੀ, ਐ ਛਾਲ ਮਾਰਦਾ ਪੁੱਠੀਆਂ।
ਹੈਂ ਉਹ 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 ਉਹਦੇ ਹੱਥ ਲਾ ਦੇ।
ਆਪਣਾ ਬਿਲਡਿੰਗ ਮਟੀਰੀਅਲ ਦਾ ਵੀਰੇ, ਟਰਾਲੇ ਨੇ ਵੀਰੇ,
ਬਿਲਡਿੰਗ ਮਟੀਰੀਅਲ
ਬਿਲਡਿੰਗ ਦੇ ਠੀਕ ਹੈ।
ਰੇਤੇ ਬਾਜਰੀ ਸੀਮੈਂਟ ਦਾ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਭ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ।
ਹੋਰ ਠੀਕ ਠਾਕ ਵੀਰੇ? ਆਉਂਦੇ ਜਾਂਦੇ ਖੜ ਕੇ ਆਇਓ ਵੀਰੇ, ਜ਼ਰੂਰ ਮਿਲ ਕੇ ਆਇਓ, ਨੰਬਰ ਲੈਣਾ ਲੈ ਲਓ।
ਹਾਂ ਹਾਂ, ਪੱਕਾ ਪੱਕਾ ਵੀਰੇ, ਤੁਸੀਂ ਆ ਜਾਓ।
ਇੱਧਰ ਇੱਕ ਫੋਟੋ ਖਿੱਚੀ ਜਾਈ। ਐਂਟਰੀ ਆ ਦੂਜੀ ਲੈ ਕੇ ਆਓ ਪੂਰੀ।
ਅੱਛਾ, ਤੁਸੀਂ ਮਾਰਾ ਸਾਰਾ ਦੇਖਦੇ ਆ ਨਾ।
ਹਾਂਜੀ ਹਾਂਜੀ,
ਤੁਸੀਂ ਕਿੰਨੇ ਜਾਣੇ?
ਆਪਾਂ ਦੋ ਜਣੇ ਆ ਇੱਥੇ।
ਅੱਛਾ, ਦੋ ਜਾਣੇ।
ਹਾਂਜੀ
ਉਧਰ ਵੀ ਜਿਹੜਾ ਉਹ ਪੂਲ ਵੀ ਤੁਹਾਡੇ ਕੋਲ,
ਹਾਂਜੀ, ਉੱਧਰ।
ਪਰ ਵੀ ਬਣਨਾ ਵੜ ਜਾ ਜੀ। ਤੁਸੀਂ ਸਾਰਾ ਹੀ ਤੁਹਾਨੂੰ ਅੱਜ ਆਪਾਂ ਦਿਖਾ ਲਿਆ ਹੀ ਆ ਸਾਡੇ ਪਰਿਵਾਰ ਦੇ ਨਾਲ। ਤੁਸੀਂ ਵੀ ਸਕਰੀਨ ਦੇ ਉੱਪਰ ਕਈਆਂ ਨੇ ਮੋਬਾਈਲ ਦੇ ਵਿੱਚ ਬੈਠ ਕੇ ਜ਼ਰੂਰ ਇਹ ਸਾਰਾ ਸਾਡਾ ਟੂਰ ਦੇਖਿਆ, ਜਿਹੜਾ ਸਾਡੇ ਪਰਿਵਾਰ ਨੇ ਅੱਜ ਬਹੁਤ ਹੀ ਇੰਜੋਇਮੈਂਟ ਜਿਹੜਾ ਕਿ ਇੱਥੇ ਅੱਜ ਕੀਤਾ ਆ। ਤੇ ਜਿਹੜਾ ਕਿ ਸਵੀਮਿੰਗ ਪੂਲ ਦੇ ਵਿੱਚ ਇੰਨੇ ਖੁਸ਼ ਸੀ ਨਾ ਸਾਡੇ ਪਰਿਵਾਰ ਦੇ ਮੈਂਬਰ, ਅਸੀਂ ਦੱਸ ਨਹੀਂ ਸਕਦੇ। ਜਿਹੜੀ ਉਹ ਫੀਲਿੰਗ ਸੀ ਉਹ ਅਸੀਂ ਸਮਝ ਸਕਦੇ ਹਾਂ, ਕਿਉਂਕਿ ਸਾਡਾ ਆਪਣਾ ਪਰਿਵਾਰ ਜਦੋਂ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਆ ਤੇ ਸਾਨੂੰ ਵੀ ਅਸੀਂ ਵੀ ਜਿਹੜਾ ਸਾਡੇ ਚਿਹਰਿਆਂ ਤੇ ਵੀ ਖੁਸ਼ੀ ਆਉਂਦੀ ਆ, ਤੇ ਇਹਦਾ ਸਿਹਰਾ ਜਿਹੜਾ ਮੇਰੇ ਵੱਡੇ ਵੀਰ ਗੋਲਡੀ ਭਾਜੀ ਹੁਣੀ ਇਹਨਾਂ ਦੇ ਨੂੰ ਜਾਂਦਾ ਆ, ਕਿਉਂਕਿ ਇਹਨਾਂ ਨੇ ਤਕਰੀਬਨ ਅਸੀਂ ਦੋ ਸਾਲ ਤੋਂ ਪਲਾਨ ਸੀ ਵੀ ਅਸੀਂ ਇੱਥੇ ਆਪਣਾ ਪੂਰਾ ਪਰਿਵਾਰ ਲੈ ਕੇ ਆਉਂਦੇ ਆ, ਆਉਣਾ ਆ, ਕਿਉਂਕਿ ਠਾਣੇ ਡੈਮ ਤਾਂ ਅਸੀਂ ਹਰੇਕ ਸਾਲ ਲੈ ਕੇ ਜਾਈਦਾ ਹੀ ਆ। ਜਿੱਦਾਂ ਉੱਥੇ ਜਾ ਕੇ ਕੀਰਤਨ ਕਰੀਦਾ ਆ, ਹੋਰ ਉੱਥੇ ਜੋ ਐਕਟੀਵਿਟੀਆਂ ਜਾਂ ਸਾਰਾ ਉੱਥੇ ਤਕਰੀਬਨ ਇੱਕ ਦਿਨ ਅਸੀਂ ਬਤੀਤ ਕਰੀਦਾ। ਤੇ ਹੁਣ ਜਿਹੜਾ ਅੱਜ ਅਸੀਂ ਇੱਥੇ ਐਂਜਲ ਪਾਰਕ ਦੇ ਵਿੱਚ ਆਏ ਆ, ਤੇ ਬਹੁਤ ਬਹੁਤ ਧੰਨਵਾਦ ਮੈਂ ਸਾਡੀ ਸੰਸਥਾ Baba Deep Singh Sewa Dal ਤੇ ਮੇਰੇ ਵੱਡੇ ਭਰਾ ਦਵਿੰਦਰ ਭਾਜੀ ਮੂਣਕ ਸਾਹਿਬ, ਜੋ ਸਾਡੀ ਸੰਸਥਾ ਦੀ ਰੀੜ੍ਹ ਦੀ ਹੱਡੀ ਕਹਿ ਦਈਏ, ਉਹ ਵੀ ਪਹੁੰਚੇ ਆ, ਤੇ ਅਸੀਂ ਦੋਨਾਂ ਵੱਲੋਂ ਗੋਲਡੀ ਭਾਈ ਦਾ ਧੰਨਵਾਦ ਕਰਦੇ ਆ। ਦਵਿੰਦਰ ਭਾਜੀ, ਗੋਲਡੀ ਭਾਜੀ ਹੁਣੀ ਅੱਜ ਸਾਰਾ ਸਾਡੇ ਪਰਿਵਾਰ ਨਾਲ ਬੜੀ ਸੇਵਾ ਕੀਤੀ ਅੱਜ।
ਸਾਡਾ ਪਰਿਵਾਰ ਬੜਾ ਖੁਸ਼ ਹੈ ਜੀ।
ਬਿਲਕੁਲ।
ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਅਸੀਂ ਐਂਜਲ ਫਾਰਮ ਤੇ ਆਏ ਹਾਂ, ਤੁਸੀਂ ਵੀ ਸਾਰੇ ਇੱਥੇ ਆਓ, ਆਣ ਕੇ ਦੇਖੋ। ਖਾਣ ਪੀਣ ਦਾ ਵਧੀਆ ਸਵਿਮਿੰਗ ਪੂਲ ਹੈ ਉੱਧਰ, ਹੋਰ ਬਹੁਤ ਹੀ ਵਧੀਆ ਢੰਗ ਨਾਲ ਇਹਨਾਂ ਨੇ ਬਣਾਇਆ। ਜਿਹੜੇ ਜਿਹੜੇ ਵੀ ਮੇਰੇ ਵੀਰ ਸਾਡੇ ਨਾਲ ਜੁੜੇ ਹੋ ਆ, ਜਿਹੜੇ ਵੀ ਇੱਥੇ ਆ, ਇੱਕ ਵਾਰੀ ਜ਼ਰੂਰ ਤੁਸੀਂ ਆ ਕੇ ਐਂਜਲ ਫਾਰਮ ਤੇ ਜ਼ਰੂਰ ਦਰਸ਼ਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਗੱਲ ਮੈਂ ਗੱਲ ਕਰਦਾ ਜਿਹੜਾ ਭਾਜੀ ਨੇ ਗੱਲ ਕੀਤੀ, ਇੱਥੇ ਜਿਹੜਾ ਪੰਜਾਬੀ ਵਿਰਸੇ ਨੂੰ ਦੁਹਰਾਉਂਦੀਆਂ ਚੀਜ਼ਾਂ ਉਹ ਵੀ ਬਣੀਆਂ, ਰੂਮ ਬਣੇ ਹੋਏ ਆ, ਜਿਹੜੇ ਦੂਰੋਂ ਵੀ ਆਉਣਾ ਚਾਹੁੰਦੇ ਆ ਉਹਨਾਂ ਦੀ ਠਹਿਰਾਵ ਦੇ ਲਈ ਰੂਮ ਬਣੇ ਆ।
ਵਾਹਿਗੁਰੂ ਜੀ ਕੀ।
ਫਿਰ ਮਤਲਬ ਬਹੁਤ ਵਧੀਆ ਫੂਡ ਜਿਹੜਾ ਆ, ਉਹਦੀ ਕੁਆਲਿਟੀ ਵੱਖਰੀ ਆ, ਤੇ ਇਸ ਕਰਕੇ ਤੁਸੀਂ ਆਓ ਸਾਰੇ। ਸਵੀਮਿੰਗ ਪੂਲ ਵੀ ਇਹ ਨਹੀਂ ਹੈਗਾ ਜਿੱਦਾਂ ਕੋਈ ਵਧੀਆ ਨਹਾਉਣ ਦੇ ਲਈ ਵੀ ਵਧੀਆ ਫਿਲਟਰ ਲੱਗਿਆ ਬਕਾਇਦਾ, ਤੇ ਇਸ ਕਰਕੇ ਤੁਸੀਂ ਜਿਹੜਾ ਵੀ ਕੋਈ ਆਉਣਾ ਚਾਹੁੰਦਾ, ਹੁਣ ਸਾਡੇ ਐਨ ਆਰ ਆਈ ਆ ਭਰਾ ਜਿਹੜੇ ਆਉਂਦੇ ਆ, ਤੇ ਉਹਨਾਂ ਨੇ ਵੀ ਇੱਥੇ ਆਉਣਾ ਚਾਹੁੰਦੇ ਆ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਜ਼ਰੂਰ ਇਸ ਐਂਜਲ ਪਾਰਕ ਤੇ ਕਰਕੇ ਜਾਓ, ਤੇ ਸਾਡੇ ਭਰਾ ਤੁਹਾਨੂੰ ਜ਼ਰੂਰ ਮਿਲਣਗੇ ਜਿਹੜੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਣਗੇ। ਤੇ ਧੰਨਵਾਦ ਸਾਰੀ ਸੰਗਤ ਦਾ। ਗੋਲਡੀ ਭਾਜੀ, ਕੀ ਕਹਿਣਾ ਚਾਹੁੰਦੇ ਆ? ਸਾਡਾ ਪੂਰਾ ਪਰਿਵਾਰ ਨੂੰ ਤੁਸੀਂ ਤਾਂ ਅੱਜ ਖੁਸ਼ ਕਰਤਾ।
ਨਹੀਂ, ਦੇਖ ਦੇਖੋ ਮੈਂ ਪਿਛਲੇ ਸਾਲ ਤੋਂ ਹੀ ਕਹਿ ਰਿਹਾ ਸੀਗਾ ਜੀ, ਸਾ ਜ਼ਰੂਰ ਸਾਡੇ ਇੱਥੇ ਚਰਨ ਪਾਓ। ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਪਰਿਵਾਰ ਨੂੰ ਲੈ ਕੇ ਸਾਡੇ ਕੋਲ ਆਏ, ਤੇ ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ ਲਈ ਹਾਜ਼ਰ ਹਾਂ, ਜਦੋਂ ਤੁਸੀਂ ਕਹੋ ਅਸੀਂ ਹਾਜ਼ਰ ਹਾਂ ਜੀ।
ਧੰਨਵਾਦ, ਧੰਨਵਾਦ,
ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਜੀ।
ਧੰਨਵਾਦ ਭਾਜੀ ਬਹੁਤ ਬਹੁਤ ਜੀ। ਹੁਣ ਅਸੀਂ ਸਮਾਪਤੀ ਕਰਦੇ ਹਾਂ। ਸਾਡਾ ਪਰਿਵਾਰ ਹੁਣ ਆਈਸਕ੍ਰੀਮ ਖਾ ਰਿਹਾ, ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਈਸਕ੍ਰੀਮ ਦਾ ਆਨੰਦ ਲੈ ਰਹੇ ਆ, ਤੇ ਕਾਫੀ ਤਕਰੀਬਨ ਚਾਰ ਘੰਟੇ ਦੇ ਲਗਭਗ ਸਾਨੂੰ ਹੋ ਚੁੱਕੇ ਆ ਇੱਥੇ ਅੱਜ ਪਹੁੰਚਿਆਂ ਨੂੰ। ਤੇ ਧੰਨਵਾਦ ਪੁਰਸ਼ੋਤਮ ਭਾਜੀ ਵੀ ਖੜੇ ਅੱਜ, ਇਹਨਾਂ ਨੇ ਵੀ ਬੜਾ ਪੂਲ ਦੇ ਵਿੱਚ ਸਾਰੇ ਪਰਿਵਾਰ ਨੂੰ ਇਸ਼ਨਾਨ ਕਰਵਾਇਆ। ਤੇ ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।